ਪੰਜਾਬ ਸਰਕਾਰ ਵੱਲੋਂ ਸੂਬੇ ਭਰ ਦੇ ਵਿੱਚ ਜਿਹੜੀ ਕਣਕ ਦੀ ਖਰੀਦ ਇਸ ਵਾਰ ਕੀਤੀ ਜਾ ਰਹੀ ਹੈ, ਉਸ ਦੇ ਵਿੱਚ ਕਿਸਾਨ ਤੇ ਵਪਾਰੀ ਦੋਨੋਂ ਖੁਸ਼ ਹੈ। ਵਪਾਰੀ ਵਰਗ ਇਸ ਵਾਰ ਜਿਹੜੀ ਕਣਕ ਦੀ ਖਰੀਦ ਹੋਈ ਹੈ ਸਰਕਾਰ ਵੱਲੋਂ ਔਰ ਮਾਰਕੀਟ ਕਮੇਟੀ ਸਮਾਣਾ ਵੱਲੋਂ ਜਿਹੜੀ ਖਰੀਦ ਦੇ ਪ੍ਰਬੰਧ ਕੀਤੇ ਗਏ, ਉਸ ਦੀ ਬਦੌਲਤ ਵਪਾਰੀ, ਕਿਸਾਨ, ਮਜ਼ਦੂਰ ਹਰ ਵਿਅਕਤੀ ਖੁਸ਼ ਹੈ। ਪੇਮੈਂਟਾਂ ਵੀ ਸਮੇਂ ਸੇ ਹੋਈ ਹੈ, ਬਾਰਦਾਨਾ ਵੀ ਮਿਲਿਆ ਹੈ ਔਰ ਲਿਫਟਿੰਗ ਵੀ ਹੋ ਰਹੀ ਹੈ। ਕਿਸੇ ਤਰ੍ਹਾਂ ਦੀ ਪਰੇਸ਼ਾਨੀ ਕਿਸੇ ਵੀ ਆੜਤੀ ਨੂੰ ਨਹੀਂ ਆਈ ਹੈ। ਅਸੀਂ ਗੱਲਬਾਤ ਕਰਦੇ ਹਾਂ ਸਮਾਣਾ ਦਾਣਾ ਮੰਡੀ ਦੇ ਵਿੱਚ ਕਿਸ ਤਰ੍ਹਾਂ ਕੇ ਪ੍ਰਬੰਧ ਹੈ। ਮਾਰਕੀਟ ਕਮੇਟੀ ਸਮਾਣਾ ਕੇ ਚੇਅਰਮੈਨ ਬਲਕਾਰ ਸਿੰਘ ਜੀ ਗੱਜੂ ਮਾਜਰਾ।
ਤਕਰੀਬਨ ਤਕਰੀਬਨ 11.5 ਲੱਖ ਜਿਹੜਾ ਕੱਟਾ ਜੀ, ਉਹ ਸਾਡੀ ਮੇਨ ਮੰਡੀ ਦੇ ਵਿੱਚ ਸਮਾਣੇ ਵਿੱਚ ਆ ਚੁੱਕਿਆ, ਜਿਹਦੇ ਵਿੱਚੋਂ ਤਕਰੀਬਨ 4.5 ਲੱਖ ਕੱਟਾ ਜਿਹੜਾ ਇੱਥੋਂ ਚੱਕਿਆ ਵੀ ਜਾ ਚੁੱਕਿਆ। ਅਤੇ ਉਹਦੇ ਵਿੱਚ ਹੁਣ ਇਹ ਹੈ ਵੀ ਜਿਹੜਾ ਬਾਕੀ ਬਚਦਾ 6.5 ਲੱਖ ਕੱਟਾ ਇੱਥੇ ਸਾਡੇ ਕੋਲੇ ਪਿਆ, ਉਹ ਵੀ ਅਸੀਂ ਜਲਦੀ ਜਿੰਨੀ ਵੀ ਛੇਤੀ ਆ ਹੁਣ ਉਹ ਚੁਕਾ ਦਾਂਗੇ, ਕਿਉਂਕਿ ਕਣਕ ਆਉਣ ਵਾਲੀ ਤਾਂ ਕੋਈ ਰਹੀ ਨਹੀਂ ਹੈਗੀ, ਕੋਈ ਇੱਕਾ ਦੁੱਕਾ ਢੇਰੀ ਹੈ ਜਿਹੜੀ ਕੋਈ ਆਊਗੀ। ਅਤੇ ਪਿੰਡਾਂ ਦੇ ਵਿੱਚ ਵੀ ਇਹੀ ਸਥਿਤੀ ਪਿੰਡਾਂ ਦੇ ਵਿੱਚ ਹੈ ਵੀ 11 ਕੁ ਲੱਖ, 11.5 ਲੱਖ ਕੱਟਾ ਉੱਥੇ ਵੀ ਆਇਆ, ਉਹਦੇ ਵਿੱਚੋਂ ਵੀ ਆਹੀ 4.5 ਲੱਖ ਕੱਟਾ ਤਕਰੀਬਨ ਤਕਰੀਬਨ ਉੱਥੇ ਵੀ ਚੱਕਿਆ ਜਾ ਚੁੱਕਿਆ। ਤਕਰੀਬਨ ਮੰਡੀ ਮਿਲਾ ਕੇ, ਮੇਨ ਅਤੇ ਸੈਂਟਰ ਮਿਲਾ ਕੇ ਸਾਡਾ ਵੀ ਦੋਏ ਦੋਏ ਜਗ੍ਹਾ ਦਾ ਸਾਢੇ ਕੁ ਆਪਣਾ 12 ਲੱਖ, 12 ਲੱਖ ਕੱਟਾ ਸਾਡੇ ਕੋਲੇ ਜਿਹੜਾ ਚੁਕਾਈ ਦਾ ਰਹਿੰਦਾ। ਬਾਕੀ ਕੋਈ 8, 8.5 ਲੱਖ ਕੱਟਾ 9 ਲੱਖ ਦੇ ਗੇੜ 'ਚ ਅਸੀਂ ਚੱਕ ਚੁੱਕੇ ਹਾਂ।
ਇਸ ਸਾਲ ਸਰਕਾਰ ਤੇ ਪ੍ਰਮਾਤਮਾ ਦੀ ਬਹੁਤ ਕਿਰਪਾ ਰਹੀ। ਸਰਕਾਰ ਵੱਲੋਂ ਪੁਖਤਾ ਪ੍ਰਬੰਧ ਕਰੇ ਗਏ। ਸਾਡੇ ਚੇਅਰਮੈਨ ਸਾਹਿਬ ਨੇ ਮੰਡੀ 'ਚ ਪ੍ਰਬੰਧ ਬਹੁਤ ਵਧੀਆ ਕੀਤੇ। ਪਰਮਾਤਮਾ ਵੱਲੋਂ ਐਸੀ ਕਿਰਪਾ ਹੈ, ਜਿਹੜੇ ਐਤਕੀਂ ਮੌਚਰ ਹੈ ਕਣਕ ਦਾ ਉਹ 11 11.5 ਹੈ। ਬਹੁਤ ਵਧੀਆ ਝਾੜ ਹੈ, ਕਿਸਾਨ ਖੁਸ਼ ਨੇ, ਆੜਤੀ ਖੁਸ਼ ਨੇ, ਮਜ਼ਦੂਰਾਂ ਦੀ ਥੋੜੀ ਵਾਲੀ ਕਮੀ ਹੈਗੀ ਹੈ। ਪੇਮੈਂਟ ਵਿਦ ਇਨ ਟਾਈਮ ਆ ਰਹੀ ਹੈ,
ਟਾਈਮ ਤੇ ਆ ਰਹੀ ਹੈ ਜੀ।
ਟਾਈਮ ਤੇ ਆ ਰਹੀ ਹੈ ਬਿਲਕੁਲ।
ਇੱਥੇ ਹੋਰ ਵੀ ਆੜਤੀ ਬੈਠੇ ਭਾਈ ਸਾਹਿਬ। ਹਾਂ, ਤੁਸੀਂ ਕੀ ਕਹੋਗੇ ਇਸ ਵਾਰ ਜਿਹੜਾ ਸਿਸਟਮ ਚੱਲਿਆ ਹੈ?
ਬਹੁਤ ਵਧੀਆ ਚੱਲਿਆ ਜੀ, ਬਹੁਤ ਵਧੀਆ। ਸਾਨੂੰ ਬਾਰਦਾਨਾ ਮਿਲਿਆ ਮੰਡੀਆਂ ਦੇ ਵਿੱਚ ਅਤੇ ਵਧੀਆ ਸਾਡੀ ਪਰਚੇਜ ਹੋਈ, ਸਾਰਾ ਕੰਮ ਠੀਕ ਚੱਲਿਆ ਜੀ, ਅਸੀਂ ਖੁਸ਼ ਹਾਂ।
ਇਹ ਮਤਲਬ ਪਹਿਲਾਂ ਸਮੱਸਿਆ ਆਉਂਦੀ ਸੀ ਲਿਫਟਿੰਗ ਦੀ ਔਰ ਕਈ ਤਰ੍ਹਾਂ ਕੀ ਪੇਮੈਂਟ ਦੀ, ਬਾਰਦਾਨਾ।
ਐਤਕੀ ਕੋਈ ਸਮੱਸਿਆ ਨਹੀਂ, ਕੋਈ ਪੇਮੈਂਟ ਦੀ ਸਮੱਸਿਆ ਨਹੀਂ, ਕੋਈ ਬਾਰਦਾਨੇ ਦੀ ਸਮੱਸਿਆ ਨਹੀਂ। ਝਾੜ ਵੀ ਵਧੀਆ, ਮੌਸਮ ਵੀ ਵਧੀਆ, ਸਰਕਾਰ ਦੇ ਪ੍ਰਬੰਧ ਵੀ ਬਹੁਤ ਵਧੀਆ ਹੋਏ ਨੇ।
ਮੰਡੀ ਦੇ ਵਿੱਚ ਜੀ 11 ਲੱਖ ਕੱਟੇ ਦੀ ਜਿਹੜੀ ਹੈਗੀ ਹੈ ਪਰਚੇਜ ਹੋ ਚੁੱਕੀ ਹੈ ਸਮਾਣਾ ਮੰਡੀ ਦੀ, ਔਰ 11 ਕੁ ਲੱਖ ਦੀ ਕਰੀਬ ਸੈਂਟਰਾਂ ਦੀ ਪਰਚੇਜ ਹੋ ਚੁੱਕੀ ਹੈ। ਤਕਰੀਬਨ ਲੱਖ ਕੁ ਕੱਟਾ ਜਿਹੜਾ ਹੈਗਾ ਹੋਰ ਅਰਾਈਵਲ ਪਈ ਹੈ ਮੰਡੀ ਸਮਾਣਾ ਦੇ ਵਿੱਚ, ਤੇ ਇਹੀ ਜੀ ਪੋਜੀਸ਼ਨ ਦੇ ਵਿੱਚ ਜਿਹੜੀ ਹੈਗੀ ਹੈ ਉਹ ਸੈਂਟਰਾਂ ਦੇ ਵਿੱਚ ਪਰਚੇਜ ਹੋਏਗੀ ਹੋਰ। ਬਾਕੀ ਜਿਹੜੀ ਲਿਫਟਿੰਗ ਦੀ ਪੋਜੀਸ਼ਨ ਹੈ, ਉਹ 4 ਕੁ ਲੱਖ ਕੱਟਾ ਸਾਡਾ ਲਿਫਟਿੰਗ ਹੋ ਗਿਆ ਸਮਾਣੇ ਮੰਡੀ ਦਾ, ਤਕਰੀਬਨ 4 ਕੁ ਲੱਖ ਕੱਟਾ ਹੀ ਜਿਹੜਾ ਹੈਗਾ ਸਾਡਾ ਸੈਂਟਰਾਂ ਦਾ ਲਿਫਟਿੰਗ ਹੋ ਗਿਆ।
ਪੇਮੈਂਟ ਵਗੈਰਾ?
ਪੇਮੈਂਟ ਜਿਹੜੀ ਹੈ ਅਪ ਟੂ ਡੇਟ ਪੇਮੈਂਟ ਹੋ ਰਹੀ ਹੈ। ਪੇਮੈਂਟ ਦੀ ਬਹੁਤ ਵਧੀਆ ਪੋਜੀਸ਼ਨ ਹੈ। ਸਰਕਾਰ ਦਾ ਜਿਹੜਾ ਸਹਿਯੋਗ ਹੈ ਇਸ ਵਾਰ ਬਹੁਤ ਵਧੀਆ ਸਹਿਯੋਗ ਹੈ ਸਰਕਾਰ ਦਾ, ਬਹੁਤ ਵਧੀਆ ਢੰਗ ਨਾਲ ਜਿਹੜਾ ਹੈਗਾ ਕੰਮ ਚੱਲ ਰਿਹਾ ਹੈ।
ਵਪਾਰੀ ਕਿਸਾਨ ਦੋਨੋਂ ਖੁਸ਼ ਹੈ?
ਵਪਾਰੀ ਕਿਸਾਨ ਦੋਨੋਂ ਖੁਸ਼ ਨੇ।
ਤੇ ਹੁਣ
ਮਾਰਕੀਟ ਕਮੇਟੀ ਦਾ ਵੀ ਪ੍ਰਬੰਧ ਬਹੁਤ ਵਧੀਆ ਹੈ। ਪਾਣੀ ਦਾ ਪ੍ਰਬੰਧ ਹੈ, ਲਾਈਟਾਂ ਦਾ ਪ੍ਰਬੰਧ ਹੈ, ਹਰ ਚੀਜ਼ ਦਾ ਜਿਹੜਾ ਹੈਗਾ ਜੋ ਮਾਰਕੀਟ ਕਮੇਟੀ ਦੀ ਡਿਊਟੀ ਹੈ ਉਹ ਬਾਖੂਬੀ ਨਾਲ ਨਿਭਾਈ ਗਈ ਹੈ ਇਸ ਵਾਰ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.